ਅੱਜ ਤਮਾਮ ਟਰੱਕ ਡਰਾਈਵਰਾਂ ਦੇ ਵੱਲੋਂ ਚੱਕਾ ਜਾਮ ਕੀਤਾ ਗਿਆ। ਦੱਸ ਦਈਏ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਟਰੱਕ ਡਰਾਈਵਰ ਲਾਡੋਵਾਲ ਟੋਲ ਪਲਾਜ਼ਾ ਤੇ ਬੈਠੇ ਸਨ ਅਤੇ ਬੰਦ ਕਰ ਦਿੱਤਾ, ਜਿੱਥੇ ਲਾਠੀ ਚਾਰਜ ਕਰ ਦਿੱਤਾ। ਮੌਕੇ ਦੀਆਂ ਤਸਵੀਰਾਂ ਵੀ ਸਾਹਮਣੇ ਆ ਰਹੀਆਂ। ਦੱਸ ਦਈਏ ਕਿ ਉੱਥੇ Punjab ਪੁਲਿਸ ਨੇ ਹੈਪੀ ਸੰਧੂ ਟਰੱਕ ਯੂਨੀਅਨ ਦੇ ਪ੍ਰਧਾਨ ਨੇ ਜਿਹੜੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਔਰ ਕਈ ਟਰੱਕ ਡਰਾਈਵਰਾਂ ਦੇ ਉੱਪਰ ਜਿਹੜੇ ਲਾਠੀ ਚਾਰਜ ਕੀਤਾ ਗਿਆ। ਦੱਸ ਦਈਏ ਕਿ ਹਿੱਟ ਐਂਡ ਰਨ ਕਾਨੂੰਨ ਨੂੰ ਲੈ ਕੇ ਲਗਾਤਾਰ ਟਰੱਕ ਡਰਾਈਵਰ ਨੇ ਜਿਹੜੇ ਟਰੱਕ ਯੂਨੀਅਨ ਵਾਲੇ ਨੇ, ਉਹ ਵਿਰੋਧ ਕਰ ਰਹੇ ਨੇ ਔਰ ਲਾਡੋਵਾਲ ਜਿਹੜਾ ਜਲੰਧਰ ਔਰ national ਹਾਈਵੇ ਆ, ਜਲੰਧਰ ਤੋਂ ਲੁਧਿਆਣੇ ਵਾਲਾ ਲਾਡੋਵਾਲ ਟੋਲ ਪਲਾਜ਼ਾ, ਉਸ ਤੇ ਬੈਠੇ ਸੀ, ਪ੍ਰਦਰਸ਼ਨ ਕਰ ਰਹੇ ਸੀ, ਜਿਸ ਨੂੰ ਲੈ ਕੇ Punjab ਪੁਲਿਸ ਦੇ ਮੁਲਾਜ਼ਮਾਂ ਨੇ ਲਾਠੀ ਚਾਰਜ ਕਰ ਦਿੱਤਾ, ਕਿਉਂਕਿ ਰਾਹ ਲਗਾਤਾਰ 12 ਵਜੇ ਤੋਂ ਲੈ ਕੇ 5 ਵਜੇ ਤੱਕ ਰੋਕਣ ਦੀ ਗੱਲ ਕਹੀ ਗਈ ਸੀ ਟਰੱਕ ਯੂਨੀਅਨ ਦੇ ਪ੍ਰਧਾਨਾਂ ਦੇ ਵੱਲੋਂ, ਡਰਾਈਵਰਾਂ ਦੇ ਵੱਲੋਂ।
ਕੋਈ ਗੱਲ ਨਹੀਂ, ਕਰੇ ਸਰਕਾਰ ਕਰੇ, ਲੜਾਂਗੇ।
ਨਹੀਂ, ਆਪਣੀ ਮੰਗਾਂ ਲਈ ਹੁਣ ਹਿੱਤ ਦੀ ਮੰਗਾਂ ਲਈ Punjab ਸਰਕਾਰ ਇੰਨਾ ਸੰਤਾਪ ਦੇਗੀ।
ਤੁਹਾਡੇ ਸਾਹਮਣੇ ਪਹਿਲਾਂ ਗੁੰਡਾਗਰਦੀ ਕਰ ਰਹੀ, ਗੁੰਡਾਗਰਦੀ Punjab ਸਰਕਾਰ।
ਉਹ ਸ਼ਾਂਤਮਈ ਪ੍ਰੋਟੈਸਟ ਕਰਦੇ ਸੀ, ਇਹਦਾ ਕੋਈ ਨਜਾਇਜ਼ ਤਾਂ ਹੈ ਹੀ ਨਹੀਂ। ਆਪਦੀਆਂ ਮੰਗਾਂ ਰੱਖਣ ਦਾ ਵੀ ਹੱਕ ਨਹੀਂਗਾ ਇੱਥੇ? ਲੋਕਤੰਤਰ ਕਦਾ ਹੋਇਆ ਇਹ?
ਲੇਕਿਨ ਬਾਹਰਲੇ ਸੂਬਿਆਂ ਦੇ ਆਪਣੀ ਮੰਗਾਂ ਬਣਵਾ ਲੈਂਦੇ, Punjab ਨੂੰ ਸਿੱਧਾ ਢਿੱਲਾ ਜਾਂਦਾ।
ਨਜਾਇਜ਼ ਕਰ ਰਹੇ ਆ ਜੀ ਇਹ ਤਾਂ ਬਿਲਕੁਲ। ਪੁਲਿਸ ਪ੍ਰਸ਼ਾਸਨ ਪਤਾ ਨਹੀਂ ਕਿਹੜੀ। ਅਸੀਂ ਤਾਂ ਸ਼ਾਂਤਮਈ ਦਾ ਪ੍ਰੋਟੈਸਟ ਕਰ ਰਹੇ ਆ, ਸਰਕਾਰ ਕੋਲੇ ਆਪਦੀਆਂ ਮੰਗਾਂ ਰੱਖਦੇ ਜਿਹੜੀਆਂ ਬਿਲਕੁਲ ਜਾਇਜ਼ ਮੰਗਾਂ ਸਾਡੀਆਂ।
ਨਹੀਂ, ਬਿਲਕੁਲ ਜਾਇਜ਼ ਮੰਗਾਂ, ਜਿਹੜੀ ਬਾਹਰਲੀ ਗੱਡੀਆਂ ਦੇ ਜਦੋਂ ਟੈਕਸ ਕੱਟੇ ਜਾਂਦੇ ਵੱਡੇ ਵੱਡੇ ਮੋਟੇ, ਲੇਕਿਨ Punjab ਦੇ ਵਿੱਚ ਰੋਜ਼ਗਾਰ ਦੇਣ ਦੀ ਗੱਲ ਕੀਤੀ ਜਾਵੇ ਤਾਂ ਤੁਹਾਨੂੰ ਜੇਲ੍ਹਾਂ ਭੇਜ ਦਿੱਤਾ ਜਾਂਦਾ।
ਬਿਲਕੁਲ ਜੀ, ਇਹਦਾ ਪਤਾ ਨਹੀਂ ਆਪਦੀ ਸਰਕਾਰ ਆ, ਸਾਡੇ ਆਪਦੇ ਸਿਰ 'ਚ ਛਿੱਤਰ ਮਾਰੀ ਜਾਂਦੀ ਹੈ। ਜੇ ਬਾਹਰਲੀਆਂ ਸਟੇਟਾਂ 'ਚ ਵੇਖੀਏ, ਹਿਮਾਚਲ 'ਚ ਸਾਡੀ ਕੋਈ ਗੱਡੀ ਨਹੀਂ ਵੜਨ ਦਿੱਤੀ ਜਾਂਦੀ Punjab ਦੀ। ਤੇ ਜੇ Punjab ਸਾਡੀਆਂ ਸਰਕਾਰਾਂ ਨੂੰ ਸਾਡੇ ਨਾਲ ਖੜਨਾ ਚਾਹੀਦਾ, ਨਾ ਕਿ ਦੂਜੇ ਸੂਬਿਆਂ ਦੇ ਨਾਲ ਖੜਨਾ ਚਾਹੀਦਾ। ਤਾਂ ਜੇ ਅਸੀਂ ਆਪਦੇ ਹੀ ਸੂਬੇ 'ਚ ਕੋਈ ਪ੍ਰੋਟੈਸਟ ਕਰਦੇ, ਸ਼ਾਂਤਮਈ ਕੋਈ ਗੱਲਬਾਤ ਕਰਦੇ ਆ, ਤੇ ਸਾਨੂੰ ਉਹ ਚੱਕ ਕੇ ਜੇਲ੍ਹਾਂ 'ਚ ਲਿਜਾਣ ਨੂੰ ਫਿਰਦੇ ਆ।
ਬਿਲਕੁਲ, ਕੀ ਕਹਿ ਰਹੇ ਹੋ? ਜਾਂ ਪ੍ਰਧਾਨ ਸਾਹਿਬ ਨੂੰ ਪਾ ਲਿਆ, ਗੱਡੀ 'ਚ ਰੱਖ ਲਿਆ ਵਾ।
ਕੋਈ ਗੱਲ ਨਹੀਂ।
ਲੇਕਿਨ Punjab ਦੀ ਤੁਹਾਡੀ ਮੰਗਾਂ ਬਾਅਦ ਵਿੱਚ ਗਈਆਂ, ਲੇਕਿਨ ਉਹ ਮੰਗਾਂ ਦੇ ਉੱਤੇ ਸਰਕਾਰ ਨੇ ਕੋਈ
Punjab ਉਹਨੂੰ ਕਿ ਸਕਰੀਨ ਤੇ ਨਾ ਕਿ ਜ਼ਮੀਨ ਤੇ ਸਾਡੇ ਚ ਆਵੇ। ਅਸੀਂ ਦੋ ਵਾਰੀ ਉਹ ਤੋਂ ਟਾਈਮ ਮੰਗ ਲਿਆ, ਦੋ ਵਾਰੀ ਲਿਖਤੀ ਟਾਈਮ ਦਿੱਤਾ ਸੀਐਮ ਨੇ, ਪਰ ਸਾਨੂੰ ਮਿਲਿਆ ਨਹੀਂ। ਸਾਨੂੰ ਸੱਦ ਕੇ ਉੱਥੋਂ ਵਾਪਸ ਬੇਰੰਗ ਮੋੜ ਦਿੱਤਾ ਗਿਆ।
Punjab ਦੇ ਰੋਜ਼ਗਾਰ ਲਈ 10,000 ਗੱਡੀਆਂ Punjab ਦੇ ਨੌਜਵਾਨਾਂ ਨੂੰ ਪਾ ਕੇ ਦੇਣੀ ਸੀ, ਟਰੱਕ ਪਾ ਕੇ ਦੇਣੇ ਸੀਗੇ, ਲੇਕਿਨ ਉਹ ਮੰਗਾਂ ਵੀ ਖਾਰੇ ਖੋਟੇ।
ਆ ਜਿੰਨਾ ਕੋਲ ਹੈਗੇ ਆ ਟਰੱਕ, ਉਹਨਾਂ ਦੇ ਤਾਂ ਕਬਾੜ 'ਚ ਵਿਕਣੇ, ਅੱਗ ਲਾਉਣੀ ਕਰ ਦਿੱਤੀ ਆ। ਠੀਕ ਆ, ਅਸੀਂ ਪੱਲੇਦਾਰ ਬੋਰੀ ਚੱਕਣ ਵਾਲੇ ਲੋਕ ਆ, ਸਾਡੇ ਆ ਹਾਲਾਤ ਨੇ। ਡਾਂਗਾਂ ਮਾਰੀਆਂ ਪਰਸੋਂ ਸੰਗਰੂਰ ਸਾਡੇ ਬੰਦਿਆਂ ਦੇ, ਬਜ਼ੁਰਗਾਂ ਦੇ ਸਿਰ ਪਾੜ ਦਿੱਤੇ। ਜੇ ਇਹਦੇ ਮਾਂ ਪਿਓ ਹੋਵੇ ਫੇਰ ਇਹਨੂੰ ਪਤਾ ਲੱਗੇ।
ਇਹ ਸਰਕਾਰ ਧੱਕਾ ਕਰ ਰਹੀ ਹੈ। ਅਸੀਂ ਜਿਹੜਾ
ਠੇਕੇਦਾਰੀ ਇਹ ਤਾਂ ਧੱਕਾ ਕਰ ਰਹਾ, ਦੰਗਾ ਚਲਾ ਰਹਾ ਹੈ।
ਅਸੀਂ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਹਾਂ, ਇਹ ਧੱਕਾ ਕਰ ਰਹੇ ਨੇ ਸਾਡੇ ਨਾਲ।
9 ਸਾਲ ਦੀ ਉਮਰ ਆ ਭਾਊ ਉਹਦੀ। ਆ ਖੜੀ ਆ ਵੀਰੇ।
ਯਾਰ ਇੱਥੇ ਝਾੜਦੇ।
ਹਾਂਜੀ।
ਇੱਥੇ ਝਾੜਦੇ, ਇੱਥੋਂ ਪਾ ਦਾਂਗੇ, ਮਾੜਾ ਜਿਹਾ ਭੇਜ ਦੇ। ਤੂੰ ਮੁੰਡੇ ਨੂੰ ਉਰੇ ਲਿਆ।
ਮੈਂ ਭਾਜੀ ਗੱਡੀ ਤੇ ਲੈ ਕੇ ਆਉਂਗਾ ਆਪਣੀ ਤੇ।
ਸਕੂਲ ਚ ਮਾਗ ਤੇ ਉਰੇ ਖੜਾ ਹੈਗਾ।
ਉਹ ਭਾਜੀ 22 ਕਿਲੋਮੀਟਰ ਸਕੂਲ ਆ ਇੱਥੋਂ ਚਹਿਲ ਕਲਾਂ ਭਾਜੀ, ਉੱਥੇ ਹੈਗਾ ਮੁੰਡਾ ਮੇਰਾ।
ਕੀ ਉਹ ਬੇਟੇ ਨੂੰ ਕੀ ਹੋਇਆ?
ਉਹ ਭਾਜੀ ਸਕੂਲ ਦੇ ਛੁੱਟੀ ਹੋ ਗਈ ਆ, ਬਾਹਰ ਖੜਾ ਮੈਂ
ਛੁੱਟੀ ਹੋਈ ਤਾਂ ਵੀਰੇ ਤੁਹਾਨੂੰ ਪਤਾ ਵੀ ਇਹ ਕਿਦਣ ਦਾ ਆ ਡਿਸਕਸ ਚੱਲਦੀ ਆ।
ਭਾਜੀ। ਮੈਂ ਵੀ ਤੁਹਾਡੇ ਤੇ ਤੁਹਾਡੇ ਵਰਗਾ ਹੀ ਆ ਵੀਰੇ, ਸ਼ੰਭੂ ਬੀਟਰ ਤੋਂ ਉੱਥੋਂ ਹੀ ਆਏ ਆ ਭਾਜੀ।
ਫੇਰ ਮੇਰਾ ਭਰਾ ਦੇਖੋ, ਸਾਰੇ ਬੱਚੇ ਵਾਲੇ ਆ, ਮੁਸ਼ਕਲ ਤਾਂ ਹੁੰਦੀ।
ਉਹ ਬੇਟਾ ਛੋਟਾ ਭਾਜੀ ਯਾਰ,
ਗੱਡੀ ਨੂੰ ਸਾਈਡ ਤੇ ਰਹਿਣ ਦਿਓ ਖੜੀ, ਬੱਚੇ ਨੂੰ ਪਹਿਲਾਂ ਘਰ ਛੱਡਿਓ।
ਭਾਜੀ ਉੱਥੇ ਸਕੂਲ ਦੇ ਵਿੱਚ ਆ, ਬਾਹਰ ਖੜਾ ਗੇਟ ਦੇ, ਮੈਂ ਲੈਣ ਜਾਣਾ ਭਾਜੀ।
ਤੁਸੀਂ ਕਾਹਤੇ ਆ?
ਮੈਂ ਗੱਡੀ ਤੇ ਆ ਵੀਰੇ।
ਗੱਡੀ ਨਹੀਂ ਸੀ, ਮੋਟਰਸਾਈਕਲ ਲੈ ਲਓ ਕਿਸੇ ਦਾ, ਗੱਡੀ ਰਹਿਣ ਦੇ।
ਭਾਜੀ ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਭਾਜੀ ਇਦਾਂ ਧਰਨਾ ਲੱਗਾ, ਇਹ ਤਾਂ ਮੈਂ ਆਉਂਦਾ ਹੀ ਨਾ ਭਾਜੀ ਯਾਰ।
ਗੱਡੀ
ਰਿਕਵੈਸਟ ਆ ਯਾਰ ਭਾਜੀ, ਤੁਹਾਡੇ ਮੂਹਰੇ ਹੱਥ ਬੇਨਤੀ ਆ ਯਾਰ।
ਕਿੱਥੇ? ਗੱਡੀ ਕਿੱਥੇ ਆ?
ਗੱਡੀ ਉਹ ਖੜੀ ਵੀਰੇ, ਮੈਂ 10-12 ਦਿਨ ਹੋ ਗਏ ਭਾਜੀ ਮੈਂ ਸ਼ੰਭੂ ਬਾਰਡਰ ਤੋਂ ਹੀ ਵਾਪਸ ਆਇਆ। ਕੱਲ ਮੈਂ ਫੇਰ ਨਿਆਣਿਆਂ ਨੂੰ ਲੈ ਕੇ ਜਾਣਾ ਆਪਣਿਆਂ ਨੂੰ।
ਤੇ ਫੇਰ ਹੁਣ ਤੁਸੀਂ ਵਾਪਸੀ ਫੇਰ ਨਿਆਣੇ ਨੂੰ ਲੈ ਕੇ ਆਉਂਗੇ?
ਭਾਜੀ ਮੇਰਾ ਇੱਕੋ ਹੀ ਮੁੰਡਾ, ਦੋ ਨਿਆਣੇ ਮੇਰੇ ਘਰੇ ਆ ਭਾਜੀ।
ਉਹ ਯਾਰ ਮੈਂ ਇੱਕ ਹੋਵੇ ਚਾਹੇ ਕਿਸੇ ਦੇ 10 ਹੋਣ, ਸਾਰੇ ਕੀਮਤੀ ਆ, ਚਾਹੇ ਇੱਕ ਹੋਣ ਉਹ ਵੀ ਕੀਮਤੀ ਆ।
ਭਾਜੀ ਮੈਂ ਤਾਂ ਕਹਿੰਦਾ ਉਹ ਗੇਟ ਦੇ ਬਾਹਰ ਖੜਾ ਰੋਂਦਾ ਪਿਆ ਭਾਊ।
ਮੈਂ ਉਹੀ ਕਹਿਣਾ ਵੀ ਤੁਸੀਂ ਮੁੜ ਕੇ ਇੱਧਰ ਦੀ ਆਉਂਗੇ ਤਾਂ ਫਿਰ ਤੁਹਾਡਾ ਆਉਣਾ।
ਨਹੀਂ ਭਾਜੀ, ਮੈਂ ਇੱਧਰ ਦੀ ਆਉਂਦਾ ਨਹੀਂ, ਮੈਂ ਉੱਤੋਂ ਦੀ ਚੱਲ ਜਾਊਂ।
ਆ ਜਾਓ, ਆ ਜਾਓ।
ਹਾਂ।
ਫੜ ਲਾ, ਆ ਜਾਓ, ਕੋਈ ਗੱਲ ਨਹੀਂ, ਆ ਜਾਓ। ਸਰ, ਜਾਮ ਲਗਾਇਆ ਗਿਆ ਟਰੱਕ ਆਪਰੇਟਰ ਤੇ ਪੱਲੇਦਾਰਾਂ ਵੱਲੋਂ, ਕੁਝ ਨੇਤਾਵਾਂ ਨੂੰ ਹਿਰਾਸਤ ਵੀ ਲਿਆ ਗਿਆ ਸੀ, ਹੁਣ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਹਾਂਜੀ ਜੀ ਜੀ। ਮੇਰੇ ਆਏ ਤੇ ਜੀ ਇਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਤੇ ਇਹਨਾਂ ਦੇ ਲੀਡਰਸ ਨੇ ਕੋਈ ਟਾਈਮ ਮੰਗਿਆ ਸੀਗਾ ਤੇ ਉਹ ਕਹਿੰਦੇ ਸੀਗੇ ਵੀ ਸਾਨੂੰ ਆਪਸ ਵਿੱਚ ਡਿਸਕਸ਼ਨ ਕਰਨ ਦਿਓ, ਤੇ ਉਹਨਾਂ ਦੀ ਮੰਗ ਸੀਗੀ ਕਿ ਕੋਈ ਸਿਵਲ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਆ ਕੇ ਇਹਨਾਂ ਨਾਲ ਗੱਲਬਾਤ ਕਰੇ, ਤੇ ਉਹਦੀ ਫਰਦਰ ਜਿਹੜੇ ਸੀਨੀਅਰਸ ਨੂੰ ਰਿਕੁਐਸਟ ਕੀਤੀ ਗਈ ਹੈ ਤੇ ਉਹਨਾਂ ਦਾ ਰਿਵਰਟ ਜਿਹੜਾ ਅਵੇਟਡ ਹੈਗਾ ਤੇ ਦੇਖਦੇ ਹਾਂ ਕੀ ਕਹਿੰਦੇ।
ਸਰ, ਜਿਹੜੇ ਹਿਰਾਸਤ 'ਚ ਲੈ ਗਿਆ ਸੀਗੇ ਆਗੂ, ਉਹਨਾਂ ਨੂੰ ਛੱਡ ਦਿੱਤਾ ਗਿਆ ਜੀ?
ਫॉर the time being ਉਹਨਾਂ ਨੂੰ ਰਿਲੀਜ਼ ਕੀਤਾ ਗਿਆ ਹੈ ਜੀ। ਹਿਰਾਸਤ ਨਹੀਂ ਸੀਗੀ, ਬੇਸਿਕਲੀ ਉਹ ਕਰਾਊਡ ਕੰਟਰੋਲ ਸੀ ਤੇ ਇਸ ਕਰਕੇ ਹਜੇ ਜਿਹੜਾ ਉਹਨਾਂ ਨੇ ਨੈਗੋਸ਼ੀਏਟ ਕਰਨਾ ਸੀਗਾ, ਉਹ ਲੀਡਰ ਨੇ, ਆਗੂ ਨੇ, ਤੇ ਇਹ ਤਾਂ ਮੌਕੇ ਤੇ ਕਾਬੂ ਪਾਉਣ ਵਾਸਤੇ ACP West ਸਾਹਿਬ ਵੱਲੋਂ ਬਹੁਤ ਵਧੀਆ ਕਾਰਗੁਜ਼ਾਰੀ ਕੀਤੀ ਗਈ ਤੇ ਉਹਨਾਂ ਦੀ ਸਪੋਰਟ ਦੇ ਵਿੱਚ ACP civil line ਸਾਹਿਬ ਆਏ ਸੀਗੇ ਤੇ ਇਹਨਾਂ ਦੀ ਫੋਰਸ ਸੀਗੀ, ਇਹਨਾਂ ਦੇ SHO ਸਾਹਿਬਾਨ ਨਾਲ ਸੀਗੇ, ਤਾਂ ਇਹ ਤਾਂ ਕਰਾਊਡ ਕੰਟਰੋਲ ਸੀਗਾ। ਬਾਕੀ NH ਇਹਨਾਂ ਨੇ ਬਲੌਕ ਕੀਤਾ ਹੋਇਆ, ਵਿਚ is very unfortunate, ਪਰ ਚਲੋ ਜਦੋਂ ਨੈਗੋਸੀਏਸ਼ਨਸ ਕੰਪਲੀਟ ਹੋਣਗੀਆਂ ਤੇ ਉਦੋਂ ਆਪਾਂ ਇਸ ਚੀਜ਼ ਤੇ ਦੇਖਦੇ ਹਾਂ ਫਰਦਰ ਫੈਸਲਾ ਕੀ ਲਿਆ ਜਾਏਗਾ।
ਸਰ, ਕੋਈ ਗੱਲਬਾਤ ਹੋਈ ਹੈ? ਹੁਣ ਕੋਈ ਪ੍ਰਸ਼ਾਸਨਿਕ ਅਧਿਕਾਰੀ ਆ ਰਹੇ ਨੇ?
ਹਜੇ ਤੱਕ ਮੇਰੇ ਨਾਲ ਇਹਨਾਂ ਦੀ ਸਿਰਫ ਇੰਨੀ ਗੱਲਬਾਤ ਹੋਈ ਹੈ ਜੀ, ਸਿਵਲ ਪ੍ਰਸ਼ਾਸਨ ਤੋਂ ਕੋਈ ਅਧਿਕਾਰੀ ਦੀ ਮੰਗ ਕੀਤੀ ਸੀਗੀ ਜਿਹੜੀ ਮੈਂ ਫਰਦਰ ਕੀਤੀ ਹੈ, ਤੇ ਹੋਪਫੁਲੀ ਸ਼ਾਇਦ SDM ਸਾਹਿਬ ਆ ਰਹੇ ਨੇ ਜੀ, SDM West ਸਾਹਿਬ ਇੱਥੇ ਪਹੁੰਚਣਗੇ ਥੋੜ੍ਹੀ ਦੇਰ ਤੱਕ।
ਸਰ, ਜਿਸ ਤਰ੍ਹਾਂ ਰਸਤਾ ਰੋਕਿਆ ਗਿਆ, national ਹਾਈਵੇ ਜਾਮ ਕੀਤਾ ਗਿਆ, ਕੋਈ ਬਣਦੀ ਕਾਰਵਾਈ ਇਸ ਦੇ ਸੰਬੰਧ ਵਿੱਚ?
ਉਹ ਦੇਖਦੇ ਹਾਂ ਜੀ, ਪਹਿਲਾਂ ਫਰਦਰ ਇੱਕ ਵਾਰੀ ਜੋ ਰੋਡ ਬਲੌਕ ਹੈਗਾ ਪਹਿਲਾਂ ਇਹਨੂੰ ਰਿਮੂਵ ਕਰਾਉਣਾ ਜਿਹੜਾ ਅਰਜੈਂਟ ਪ੍ਰਾਇੋਰਟੀ ਹੈਗਾ। ਕਾਰਵਾਈ, ਕਾਨੂੰਨੀ ਕਾਰਵਾਈ ਵਾਸਤੇ ਸਾਨੂੰ ਜਿਹੜਾ ਟਾਈਮ ਮਿਲੇਗਾ ਅਸੀਂ ਉਹਦੇ ਬਾਰੇ ਵਿਚਾਰ ਕਰ ਲਾਂਗੇ ਆਪਣੇ ਸੀਨੀਅਰ ਆਫੀਸਰਸ ਨਾਲ। ਫਿਲਹਾਲ ਜਿਹੜਾ ਅਟਮੋਸਟ ਇੰਪੋਰਟੈਂਟ ਚੀਜ਼ ਇਹ ਹੈਗੀ ਆ ਵੀ ਜਿਹੜੇ ਰਾਹਗੀਰ ਜਿਹੜੇ ਫਸੇ ਪਏ ਆ ਤੇ ਉਹਨਾਂ ਨੂੰ ਰੋਡ ਖੁਲਵਾ ਕੇ ਤੇ ਉਹਨਾਂ ਦੀ ਟ੍ਰੈਫਿਕ ਦੀ ਜਿਹੜੀ ਆਵਾਜਾਈ ਆ ਉਹ ਨਾਰਮਲ ਦੁਬਾਰਾ।
ਸਰ, ਧੱਕਾ ਮੁੱਕੀ ਦੇਖਣ ਨੂੰ ਮਿਲੀ, ਪੁਲਿਸ ਦੇ ਨਾਲ ਵੀ ਉਲਝਦੇ ਨਜ਼ਰ ਆਏ ਸੀਗੇ ਟਰੱਕ ਆਪਰੇਟਰ ਤੇ ਪੱਲੇਦਾਰ,
ਹਾਂਜੀ ਹਾਂਜੀ।
ਉਹਨੂੰ ਲੈ ਕੇ ਵੀ ਕੋਈ ਕਾਰਵਾਈ?
ਨਹੀਂ, ਹਜੇ ਫਿਲਹਾਲ ਜੀ ਮੈਂ ਤੁਹਾਨੂੰ ਕਹਿ ਚੁੱਕਿਆ ਵੀ ਹਜੇ ਫਿਲਹਾਲ ਜਿਹੜੀ ਇਮੀਡੀਏਟ ਜਿਹੜੀ ਅਰਜੈਂਸੀ ਹੈ ਇਸ ਚੀਜ਼ ਦੀ ਹੈ ਕਿ ਜਿਹੜਾ ਹਾਈਵੇ ਆ ਇਹਨੂੰ ਓਪਨ ਕਰਵਾਇਆ ਜਾਵੇ, ਤੇ ਖੈਰ ਧੱਕਾ ਮੁੱਕੀ ਵਗੈਰਾ ਇਹ ਉਹ ਜਿਹੜੀ ਉਹ ਬਾਅਦ ਚ ਵਿਚਾਰ ਕਰਨ ਵਾਲੀਆਂ ਗੱਲਾਂ ਨੇ, ਫॉर the time being ਕੁਛ ਨਹੀਂ ਹੈ। ਤੇ ਪੁਲਿਸ ਡਿਪਾਰਟਮੈਂਟ ਜਿਹੜਾ ਹੈਗਾ ਅਕਸਰ ਆਪਣੀ ਡਿਊਟੀ ਕਰਦਾ ਹੈ ਤੇ ਲੋਕ ਐਗਰੈਸਿਵ ਹੋ ਕੇ ਪੁਲਿਸ ਦੇ ਨਾਲ ਕਈ ਵਾਰੀ ਧੱਕਾ ਮੁੱਕੀ ਕਰਦੇ ਵੀ ਨੇ, ਤੇ ਬੜੇ ਸਬਜੈਕਟ ਟੂ ਕੀ ਹੁਣ ਨੈਗੋਸੀਏਸ਼ਨਸ ਕਿੱਥੇ ਪਹੁੰਚਦੀ ਹੈ ਉਸ ਹਿਸਾਬ ਨਾਲ ਅਸੀਂ ਕਾਰਵਾਈ ਦੇਖਾਂਗੇ।
ਜਿਸ ਤੋਂ ਬਾਅਦ ਉਹ ਹਟਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਪੁਲਿਸ ਦੇ ਵੱਲੋਂ, ਕਿਉਂਕਿ ਲਾਅ ਐਂਡ ਆਰਡਰ ਨੂੰ ਸਥਿਰ ਰੱਖਣ ਦੇ ਲਈ। ਇੱਕ ਇਹ ਵੀ ਗੱਲ ਹੈ ਕਿ ਜਿਹੜੇ ਆਮ ਮੁਸਾਫਰ ਨੇ, ਰਾਹਗੀਰ ਨੇ, ਉਹਨਾਂ ਨੂੰ ਕਾਫੀ ਦਿੱਕਤਾਂ ਆ ਰਹੀਆਂ, ਜਿਸ ਦੇ ਚੱਲਦਿਆਂ ਕਾਫੀ ਸਵਾਲ ਖੜੇ ਹੋ ਰਹੇ ਸੀ ਔਰ ਉਸੇ ਚੱਲਦਿਆਂ ਲੋਕਾਂ ਨੂੰ ਅੱਗੇ ਲੰਘਣ ਦੇ ਲਈ Punjab ਪੁਲਿਸ ਦੇ ਮੁਲਾਜ਼ਮਾਂ ਨੇ ਲਾਠੀਚਾਰਜ ਕਰ ਦਿੱਤਾ, ਜਿਸ ਤੋਂ ਬਾਅਦ ਹੈਪੀ ਸੰਧੂ, ਜਿਹੜੇ ਟਰੱਕ ਡਰਾਈਵਰ ਦੇ ਪ੍ਰਧਾਨ ਨੇ ਟਰੱਕ ਯੂਨੀਅਨ ਦੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਔਰ ਦੱਸ ਦਈਏ ਕਿ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਕਿਸ ਤਰੀਕੇ ਦੇ ਨਾਲ ਲੰਮਾ ਜਾਮ ਲੱਗਿਆ ਹੋਇਆ ਹੈ ਤੇ ਟਰੱਕ ਆਪਰੇਟਰਾਂ ਤੇ Punjab ਪੁਲਿਸ ਨੇ ਫਿਰ ਲਾਠੀਚਾਰਜ ਕਰ ਦਿੱਤਾ, ਕਿਉਂਕਿ ਲੋਕਾਂ ਨੂੰ ਕਾਫੀ ਦਿੱਕਤਾਂ ਆ ਰਹੀਆਂ, ਜਿਸ ਦੇ ਚੱਲਦੇ ਆ ਟਰੱਕ ਡਰਾਈਵਰਾਂ ਨੂੰ ਭਜਾਉਣ ਦੀ ਪੁਲਿਸ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਟਰੱਕ ਡਰਾਈਵਰਾਂ ਦਾ ਕਹਿਣਾ ਹੈ, ਜਿਹੜਾ ਟਰੱਕ ਯੂਨੀਅਨ ਦੇ ਪ੍ਰਧਾਨ ਹੈਪੀ ਸੰਧੂ ਦਾ, ਕਿ ਹਿੱਟ ਐਂਡ ਰਨ ਕਾਨੂੰਨ ਦਾ ਅਸੀਂ ਵਿਰੋਧ ਕਰ ਰਹੇ ਹਾਂ, ਕਿਉਂਕਿ ਸਰਕਾਰ ਲਗਾਤਾਰ ਇਸ ਕਾਨੂੰਨ ਦੇ ਉੱਤੇ ਜਿਹੜਾ ਨਹੀਂ ਬੋਲ ਰਹੀ ਔਰ ਇਸ ਨੂੰ ਲਾਗੂ ਕਰਨ ਦੀ ਗੱਲ ਕਰ ਰਹੀ ਹੈ। ਇਸ ਦਾ ਅਸੀਂ ਵਿਰੋਧ ਕਰ ਰਹੇ ਹਾਂ, ਕਿਉਂਕਿ ਨਾ ਹੀ ਸਾਡੇ ਕੋਲ 10 ਲੱਖ ਰੁਪਈਆ ਹੈ ਤੇ ਨਾ ਹੀ ਅਸੀਂ 10 ਸਾਲ ਦੀ ਕੈਦ ਕਰ ਸਕਦੇ ਹਾਂ। ਸਾਡੀਆਂ ਤਨਖਾਹਾਂ 10-10, 12-12 ਹਜ਼ਾਰ ਨੇ, ਜਿਸ ਦੇ ਚੱਲਦੇ ਹਾਂ ਲਗਾਤਾਰ ਟਰੱਕ ਡਰਾਈਵਰ ਧਰਨੇ ਤੇ ਬੈਠੇ ਸੀ ਤਾਂ ਲਾਠੀਚਾਰਜ ਕੀਤਾ ਗਿਆ ਤੇ ਹੈਪੀ ਸੰਧੂ, ਜਿਹੜੇ ਟਰੱਕ ਡਰਾਈਵਰ ਟਰੱਕ ਯੂਨੀਅਨ ਦੇ ਪ੍ਰਧਾਨ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ।